ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਜੋ ਅੱਜ ਬਣਾਉਨੇ ਆ ਕੌੜੇ ਕੌੜੇ ਕਰੇਲੇ। ਕੌੜੇ ਕੌੜੇ ਨਹੀਂ, ਸਵਾਦ ਭਰੇ ਕਰੇਲੇ। ਤੇ ਇਹ ਕਰੇਲੇ ਜਿਹੜੇ ਸੀ, ਅਸੀਂ ਅੱਧਾ ਕਿਲੋ ਜਿਹੜੀ ਕੁਆਂਟੀਟੀ ਦੇ ਵਿੱਚ ਲਏ ਸੀ ਤੇ ਇਹਨਾਂ ਨੂੰ ਧੋ ਕੇ, ਚੰਗੀ ਤਰ੍ਹਾਂ ਸੁਕਾ ਕੇ ਤੇ ਫਿਰ ਇਹਨਾਂ ਨੂੰ ਨਾ ਉੱਪਰੋਂ ਥੋੜਾ ਥੋੜਾ ਪੀਲ ਕਰ ਲਿਆ। ਬਹੁਤ ਜ਼ਿਆਦਾ ਨਹੀਂ ਕਰਨਾ, ਥੋੜਾ ਥੋੜਾ ਜਿਹੜਾ ਇਹਨਾਂ ਦਾ ਉੱਪਰੋਂ ਸੀ ਪੀਲ ਕਰਕੇ ਤੇ ਉਸ ਨੂੰ ਅਸੀਂ ਰੱਖ ਲਿਆ, ਉਸ ਨੂੰ ਸਿੱਟਣਾ ਵੀ ਨਹੀਂ ਹੈ। ਤੇ ਅੰਦਰੋਂ ਵੀ ਜਿਹੜੇ ਕੋਈ ਬੀਜ ਪੱਕੇ ਹੋਏ ਸੀ, ਉਹ ਅਸੀਂ ਕੱਢ ਦਿੱਤੇ ਹੈ। ਚੰਗੀ ਤਰ੍ਹਾਂ ਕਰੇਲਿਆਂ ਨੂੰ ਸਾਫ਼ ਕਰਕੇ ਇੱਥੇ ਸਰੋਂ ਦੇ ਤੇਲ ਦੇ ਵਿੱਚ ਇਹਨਾਂ ਨੂੰ ਛੱਡ ਦਿੱਤਾ ਹੈ ਤਾਂ ਕਿ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਕਰ ਲਈਏ ਜੀ ਫਰਾਈ। ਤੇ ਫਰਾਈ ਕਰਨ ਲੱਗੇ ਨਾ ਤੁਸੀਂ ਥੋੜਾ ਜਿਹਾ ਇਹਨਾਂ ਨੂੰ ਧਿਆਨ ਰੱਖਣਾ ਹੈ ਕਿ ਇਹ ਜਲ ਨਾ ਜਾਣ, ਕਿਉਂਕਿ ਇਹਨਾਂ ਨੂੰ ਲਗਾਤਾਰ ਚਲਾਉਂਦੇ ਰਹਿਣਾ ਹੈ ਤੇ ਬਰਾਊਨ ਵੀ ਕਰਨੇ ਹੈ। ਐ ਵੀ ਨਾ ਹੋਵੇ ਵੀ ਇਹ ਕੱਚੇ ਰਹਿ ਜਾਣ, ਕਿਉਂਕਿ ਜੇ ਇਹ ਕੱਚੇ ਰਹਿ ਗਏ ਤਾਂ ਥੋੜੀ ਜਿਹੀ ਕੜੱਤਣ ਆਏਗੀ ਜਿਹੜੀ ਚੰਗੀ ਨਹੀਂ ਲੱਗੇਗੀ। ਤੇ ਇੱਥੇ ਦੇਖੋ ਜੀ, ਇਹ ਮੈਂ ਬਰਾਊਨ ਕਰ ਲਏ ਨੇ ਚੰਗੀ ਤਰ੍ਹਾਂ। ਤੇ ਤੁਸੀਂ ਥੋੜਾ ਜਿਹਾ ਨਾ, ਜੇ ਤੁਹਾਨੂੰ ਇਹਦੀ ਜੱਜਮੈਂਟ ਨਾ ਆਵੇ, ਇਹਨੂੰ ਥੋੜਾ ਜਿਹਾ ਕਾਰਨਰ ਤੋਂ ਕੱਢ ਕੇ ਮੈਸ਼ ਕਰਕੇ ਵੇਖ ਲਓ ਵੀ ਜੇ ਚੰਗੀ ਤਰ੍ਹਾਂ ਮੈਸ਼ ਹੋ ਰਿਹਾ ਤਾਂ ਮਤਲਬ ਇਹ ਪੱਕ ਚੁੱਕੇ ਨੇ। ਤੇ ਇੱਥੇ ਦੇਖੋ, ਆਹ ਜਿਹੜਾ ਕਲਰ ਹੈ ਇਹ ਬਿਲਕੁਲ ਪਰਫੈਕਟ ਕਲਰ ਹੈ, ਜਿਹਦੇ ਨਾਲ ਕਿ ਸਾਨੂੰ ਪਤਾ ਲੱਗ ਜੂ ਕਿ ਹਾਂ, ਹੁਣ ਇਹ ਬਣ ਗਏ। ਉਹ ਕਰੇਲੇ ਮੈਂ ਕੱਢ ਕੇ ਥੋੜੇ ਜਿਹੇ ਜਿਹੜੇ ਬਚ ਗਏ ਸੀ, ਮੈਂ ਉਹ ਵੀ ਦਿੱਤੇ ਹੈ ਪਾ। ਤੇ ਨਾਲ ਹੀ ਜਿਹੜੇ ਆ ਦੋ ਕੁ ਕਰੇਲੇ ਰਹਿ ਗਏ ਸੀ, ਇਹ ਵੀ ਮੈਂ ਕਿਹਾ ਚਲੋ ਇਹਨਾਂ ਨੂੰ ਕੱਢ ਲਾਂ। ਤੇ ਇਹ ਚੰਗੀ ਤਰ੍ਹਾਂ ਬਣ ਗਏ ਨੇ ਹੁਣ ਦੇਖੋ, ਤੇ ਇਹਨਾਂ ਨੂੰ ਲਿਆ ਜੀ ਕੱਢ। ਵੈਸੇ ਕਰੇਲੇ ਖਾਣੇ ਕਿਹਨੂੰ ਪਸੰਦ ਹੈ, ਇਹ ਮੈਨੂੰ ਜ਼ਰੂਰ ਦੱਸਿਓ, ਕਿਉਂਕਿ ਮੈਨੂੰ ਗਰਮੀ ਦੇ ਵਿੱਚ ਕਰੇਲੇ ਖਾਣੇ ਬਹੁਤ ਪਸੰਦ ਹੈ ਤੇ ਭਰਵੇਂ ਕਰੇਲੇ ਖਾਣੇ ਪਸੰਦ ਹੈ, ਕੱਟੇ ਹੋਏ ਮੈਨੂੰ ਨਹੀਂ ਅੱਛੇ ਲੱਗਦੇ। ਪਰ ਹਾਂ, ਬਣਾ ਅਸੀਂ ਕੱਟੇ ਹੋਏ ਵੀ ਲੈਂਦੇ ਹਾਂ, ਉਹਦੀ ਰੈਸਪੀ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਇੱਥੇ ਦੇਖੋ ਜੀ, ਇਹ ਉਹ ਪੀਲ ਹੈ ਜਿਹੜਾ ਆਪਾਂ ਕਰੇਲਿਆਂ ਤੋਂ ਉਤਾਰ ਕੇ ਰੱਖਿਆ ਸੀਗਾ। ਤੇ ਨਾਲ ਮੈਂ ਇਹਦੇ ਕੁਝ ਪਿਆਜ਼ ਕੱਟ ਲਏ ਨੇ ਤੇ ਮੋਟੇ-ਮੋਟੇ ਕੱਟ ਲਿਓ, ਜ਼ਿਆਦਾ ਬਰੀਕ ਕਰਨ ਦੀ ਜ਼ਰੂਰਤ ਨਹੀਂ ਹੈ। ਤੇ ਇਹਦੇ ਵਿੱਚ ਤੁਸੀਂ ਦੋ ਹਰੀਆਂ ਮਿਰਚਾਂ ਵੀ ਕੱਟ ਲਿਓ, ਮੈਂ ਬਾਅਦ ਵਿੱਚੋਂ ਕੱਟੀਆਂ ਸੀ। ਤੇ ਇੱਥੇ ਇੱਕ ਅਸੀਂ ਮਸਾਲਾ ਬਣਾਇਆ, ਇਹਦੇ ਵਿੱਚ ਹੈ ਪਿਆਜ਼, ਲਸਣ ਤੇ ਤੁਹਾਡਾ ਟਮਾਟਰ। ਤੇ ਇਹਦਾ ਮੈਂ ਇੱਕ ਬੀਟ ਕਰਕੇ ਆਹ ਮਸਾਲਾ ਇਹਦਾ ਰੈਡੀ ਕਰ ਲਿਆ ਸੀਗਾ। ਹੁਣ ਰੱਖ ਲਈਆਂ ਜੀ ਦੋ ਅਲੱਗ-ਅਲੱਗ ਕੜਾਹੀਆਂ। ਆ ਪੈਨ ਦੇ ਵਿੱਚ ਅਸੀਂ ਪਾਤਾ ਜੀਰਾ। ਜੀਰੇ ਦੇ ਨਾਲ ਹੀ ਜਿਹੜਾ ਅਸੀਂ ਬੀਟ ਕੀਤਾ ਸੀ ਮਸਾਲਾ, ਉਹ ਮਸਾਲਾ ਇਹਦੇ ਵਿੱਚ ਅਸੀਂ ਪਾ ਦਾਂਗੇ। ਤੇ ਉਹ ਮਸਾਲਾ ਇੱਕ ਸਾਈਡ ਤੇ ਰੈਡੀ ਹੋਊਗਾ ਤੇ ਦੂਸਰੇ ਸਾਈਡ ਤੇ ਜਿਹੜੀ ਅਸੀਂ ਚੀਜ਼ ਰੈਡੀ ਕਰਾਂਗੇ, ਉਹ ਹੈ ਸਾਡਾ ਦੂਜਾ ਮਸਾਲਾ। ਹੁਣ ਇੱਕੋ ਹੀ ਕਰੇਲੇ ਦੇ ਵਿੱਚ ਅਸੀਂ ਦੋ ਤਰ੍ਹਾਂ ਦੇ ਮਸਾਲੇ ਪਾਉਂਦੇ ਆ, ਠੀਕ ਹੈ। ਉਹ ਦੋ ਤਰ੍ਹਾਂ ਦੇ ਮਸਾਲੇ ਕਿਹੜੇ ਨੇ? ਜਿਹੜਾ ਤੁਸੀਂ ਉਹ ਪੀਲ ਕੀਤਾ ਸੀ ਨਾ ਕਰੇਲੇ ਦੇ ਉੱਤੋਂ, ਤੇ ਆਪਣਾ ਪਿਆਜ਼ ਜਿਹੜਾ ਆਪਾਂ ਕੱਟ ਕੇ ਰੱਖਿਆ ਸੀ, ਹਰੀ ਮਿਰਚ ਜਿਹੜੀ ਕੱਟ ਕੇ ਰੱਖੀ ਸੀ, ਉਹਦਾ ਵੀ ਆਪਾਂ ਇੱਕ ਸਾਈਡ ਤੇ ਅਲੱਗ ਤੋਂ ਮਸਾਲਾ ਬਣਾਵਾਂਗੇ। ਤੇ ਇੱਥੇ ਤੁਸੀਂ ਇੱਕ ਚੀਜ਼ ਜਿਹੜੀ ਧਿਆਨ ਰੱਖਣੀ ਹੈ, ਇਸ ਪੀਲ ਨੂੰ ਪਹਿਲਾਂ ਤੁਸੀਂ ਮਸਾਲੇ ਦੇ ਵਿੱਚ, ਤੇਲ ਦੇ ਵਿੱਚ ਥੋੜ੍ਹਾ ਜਿਹਾ ਰੋਸਟ ਕਰਕੇ ਪਿਆਜ਼, ਹਰੀ ਮਿਰਚ ਫੇਰ ਪਾਉਣੀ ਹੈ। ਤੇ ਇੱਧਰ ਦੇਖੋ ਜੀ, ਇਹ ਆਪਣਾ ਮਸਾਲਾ ਜਿਹੜਾ ਹੈ ਚੰਗੀ ਤਰ੍ਹਾਂ ਭੁੱਜ ਰਿਹਾ ਹੈ। ਪੈ ਗਈ ਹੈ ਹਲਦੀ। ਹਲਦੀ ਪੈਣ ਤੋਂ ਬਾਅਦ ਇੱਥੇ ਪੈ ਗਿਆ ਹੈ ਜੀ ਘਰ ਦਾ ਬਣਾਇਆ ਹੋਇਆ ਗਰਮ ਮਸਾਲਾ ਤੇ ਇੱਥੇ ਪੈ ਚੁੱਕੀ ਹੈ ਜੀ ਲਾਲ ਮਿਰਚ। ਤੇ ਲਾਲ ਮਿਰਚ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਘੱਟ ਵੱਧ ਕਰ ਸਕਦੇ ਹੋ, ਕਿਉਂਕਿ ਹਰੀਆਂ ਮਿਰਚਾਂ ਵੀ ਪਾਈਆਂ ਨੇ। ਤੇ ਪੈ ਗਿਆ ਹੈ ਜੀ ਆਪਣਾ ਸਫੇਦ ਨਮਕ, ਚਿੱਟਾ ਨੂਣ। ਤੇ ਉਸ ਤੋਂ ਬਾਅਦ ਇਸ ਮਸਾਲੇ ਨੂੰ ਲੈਣਾ ਹੈ ਜੀ ਚੰਗੀ ਤਰ੍ਹਾਂ ਕਰ ਮਿਕਸ। ਚੰਗੀ ਤਰ੍ਹਾਂ ਮਿਕਸ ਕਰਦੇ ਰਹਿਣਾ ਹੈ ਇਸ ਨੂੰ, ਜਦੋਂ ਤੱਕ ਕਿ ਤੁਹਾਨੂੰ ਐ ਨਾ ਲੱਗੇ ਵੀ ਮਸਾਲਾ ਜਿਹੜਾ ਹੈ ਉਹ ਚੰਗੀ ਤਰ੍ਹਾਂ ਜਿਹੜਾ ਆਪਣੇ ਸੁੱਕੇ ਮਸਾਲਿਆਂ ਦੇ ਨਾਲ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ ਹੈ। ਤੇ ਇਧਰੋਂ ਮੈਂ ਨਾਲ ਨਾਲ ਨਾ, ਅਸੀਂ ਦੋਨੋਂ ਨੂੰਹ ਸੱਸ ਅੱਜ ਬਹੁਤ ਵਧੀਆ ਕੰਮ ਕਰ ਰਹੇ ਸੀ। ਦੂਜਾ ਮਸਾਲਾ ਮੰਮਾ ਬਣਾ ਰਹੇ ਸੀ ਤੇ ਆਹ ਮਸਾਲਾ ਮੈਂ ਬਣਾ ਰਹੀ ਸੀ ਤੇ ਅਸੀਂ ਆਪਣੀ ਗੱਲਾਂ ਕਰਦੇ ਕਰਦੇ ਜੁਗਲਬੰਦੀ 'ਚ ਆਪਣਾ ਕੰਮ ਕਰ ਰਹੇ ਸੀਗੇ। ਤੇ ਇੱਧਰ ਦੇਖੋ, ਇਹ ਮੰਮਾ ਦਾ ਮਸਾਲਾ ਬਣ ਰਿਹਾ ਤੇ ਇੱਧਰ ਮੇਰਾ ਬਣ ਰਿਹਾ। ਜਾਣਾ ਦੋਨਾਂ ਨੇ ਹੀ ਕਰੇਲਿਆਂ ਦੇ ਵਿੱਚ ਹੈ, ਪਰ ਅਸੀਂ ਪ੍ਰਿਪੇਅਰ ਮਿਲ ਕੇ ਕਰ ਰਹੇ ਸੀਗੇ, ਠੀਕ ਹੈ। ਨਾਲ ਨਾਲ ਅਸੀਂ ਚੁਗਲੀਆਂ ਕਰ ਰਹੇ ਸੀ ਕਿਸੇ ਦੀਆਂ, ਉਹ ਮੈਂ ਤੁਹਾਨੂੰ ਨਹੀਂ ਦੱਸਣੀਆਂ। ਤੇ ਇੱਧਰ ਦੇਖੋ ਜੀ, ਮਸਾਲਾ ਜਿਹੜਾ ਬਣ ਰਿਹਾ ਹੈ। ਤੇ ਜਦੋਂ ਇਹ ਦੋਨੋਂ ਮਸਾਲੇ ਪੱਕ ਗਏ, ਇਹਨਾਂ ਨੂੰ ਅਸੀਂ ਅਲਟੀਮੇਟਲੀ ਕਰਨਾ ਹੈ ਮਿਕਸ। ਓ ਆਹ ਤੇ ਮੈਂ ਭੁੱਲ ਹੀ ਗਈ ਸੀ। ਇਹ ਸਵੇਰੇ ਨਾ ਮਿਰਚਾਂ ਆ ਗਈਆਂ ਸੀ ਕਾਫੀ ਕੁਆਂਟਿਟੀ ਦੇ ਵਿੱਚ ਤੇ ਮੰਮੀ ਨੇ ਮਸਾਲਾ ਬਣਾ ਕੇ ਤੇ ਮਤਲਬ ਦੇਸੀ ਜਿਹੇ ਤਰੀਕੇ ਨਾਲ ਮਿਰਚਾਂ ਪਾਈਆਂ ਸੀ, ਮੈਨੂੰ ਬਹੁਤ ਸੋਹਣੀਆਂ ਲੱਗੀਆਂ। ਤੇ ਫਿਰ ਮੰਮੀ ਨੇ ਮੈਨੂੰ ਕਿਹਾ ਸੀ ਕਿ ਇਹਨੂੰ ਬੋਲ ਦੇ ਵਿੱਚ ਟਰਾਂਸਫਰ ਕਰ, ਉਹਦੇ ਜਾਰ ਦੇ ਵਿੱਚ ਟਰਾਂਸਫਰ ਕਰ ਦੇ। ਤੇ ਮੈਂ ਜਾਰ ਨੂੰ ਚੰਗੀ ਤਰ੍ਹਾਂ ਲਿਆ ਸੁਕਾ, ਸੁਕਾ ਕੇ ਮੈਂ ਕਿਹਾ ਚਲੋ ਇਹਨੂੰ ਮੈਂ ਡੱਬੇ ਦੇ ਵਿੱਚ ਟਰਾਂਸਫਰ ਕਰਦਾਂ। ਤੇ ਨਾਲ ਮੈਂ ਇੱਧਰ ਆ ਦੇਖੋ, ਇਹ ਬਣਾ ਲਿਆ ਮਸਾਲਾ ਤੇ ਇਹਨਾਂ ਦੋਨਾਂ ਨੂੰ ਕਰਤਾ ਦੇਖੋ ਮਿਕਸ। ਤੇ ਮਿਕਸ ਕਰਨ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਤੁਸੀਂ ਇੱਕ ਦੂਜੇ ਦੇ ਵਿੱਚ ਮਿਲਾ ਲੈਣਾ, ਤਾਂ ਕਿ ਜਿਹੜਾ ਮਸਾਲਾ, ਨਮਕ, ਮਿਰਚ ਹੈ, ਉਹ ਇਹਨਾਂ ਸੁੱਕੇ ਗੰਢਿਆਂ ਦੇ ਵਿੱਚ ਵੀ ਰਚ ਮਿਚ ਜਾਵੇ, ਹੈ ਨਾ। ਤੇ ਇੱਥੇ ਦੇਖੋ ਮੰਮੀ ਕਰ ਰਹੇ ਨੇ ਇਹਨੂੰ ਮਿਕਸ ਤੇ ਇੱਥੇ ਆਪਾਂ ਕਰ ਰਹੇ ਹਾਂ ਇਕੱਲੀ ਵੀਡੀਓ ਸ਼ੂਟਿੰਗ ਦਾ ਕੰਮ। ਤੇ ਇੱਥੇ ਆਪਾਂ ਮੰਮੀ ਨੂੰ ਕੰਮ ਲਾ ਰੱਖਿਆ ਸੀ ਵੀ ਤੁਸੀਂ ਕਰੋ ਤੇ ਮੈਂ ਵੀਡੀਓ ਸ਼ੂਟ ਕਰਦੀ ਹਾਂ। ਤੇ ਇੱਥੇ ਦੇਖੋ ਜੀ, ਚੰਗੀ ਤਰ੍ਹਾਂ ਮੰਮੀ ਇਹਨਾਂ ਨੂੰ ਕਰ ਰਹੇ ਨੇ ਮਿਕਸ ਤੇ ਬਹੁਤ ਈਜ਼ੀਲੀ ਮਿਕਸ ਵੀ ਹੋ ਜਾਂਦਾ, ਇਦਾਂ ਨਹੀਂ ਹੈ ਕਿ ਮਿਕਸ ਨਹੀਂ ਹੁੰਦਾ। ਆਰਾਮ ਨਾਲ ਤੁਸੀਂ ਇਹਨੂੰ ਮਿਕਸ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਜਿਹੜੇ ਤੁਸੀਂ ਕਰੇਲੇ ਆਪਣੇ ਫਰਾਈ ਕਰਕੇ ਰੱਖੇ ਸੀ, ਉਹਨਾਂ ਦੇ ਵਿੱਚ ਤੁਸੀਂ ਇਸ ਮਸਾਲੇ ਨੂੰ ਲਓ ਭਰ, ਡਾਇਰੈਕਟ ਹੀ ਭਰ ਲਓ, ਕੋਈ ਬੰਨਣ ਦੀ ਲੋੜ ਨਹੀਂ, ਕੋਈ ਕੁਝ ਕਰਨ ਦੀ ਲੋੜ ਨਹੀਂ ਹੈਗੀਗੀ। ਸਿੰਪਲ ਤੁਸੀਂ ਮਸਾਲੇ ਚੰਗੀ ਤਰ੍ਹਾਂ ਕਰੇਲੇ ਦੇ ਵਿੱਚ ਭਰ ਕੇ ਤੇ ਇਸ ਨੂੰ ਸਾਈਡ ਤੇ ਤੁਸੀਂ ਰੱਖ ਦਿਓ। ਦੇਖੋ ਜੀ, ਮੰਮੀ ਲਗਾਤਾਰ ਫਟਾਫਟ ਇਹਨਾਂ ਮਸਾਲਿਆਂ ਨੂੰ ਭਰ ਰਹੇ ਆ, ਕਿਉਂਕਿ ਸਾਨੂੰ ਲੱਗ ਰਹੀ ਸੀ ਗਰਮੀ, ਸਾਨੂੰ ਕਾਫੀ ਸਮਾਂ ਹੋ ਗਿਆ ਸੀ ਕਿਚਨ ਦੇ ਵਿੱਚ ਖੜੇ। ਤੇ ਇੱਥੇ ਦੇਖੋ ਜੀ, ਕਿਆ ਮਜ਼ੇਦਾਰ ਕਰੇਲੇ ਬਣੇ ਆ ਔਰ ਨਾ ਇਹ ਖਾਣ 'ਚ ਵੀ ਬਹੁਤ ਹੀ ਸਵਾਦ ਬਣੇ ਸੀ। ਇੱਕ ਚੀਜ਼ ਜਿਹੜੀ ਮੈਂ ਤੁਹਾਨੂੰ ਇੱਥੇ ਦੱਸਣਾ ਚਾਹੂੰਗੀ, ਕਰੇਲਿਆਂ ਨੂੰ ਭਰਨ ਤੋਂ ਬਾਅਦ ਵੀ ਨਾ ਗੈਸ ਨੂੰ ਸਿਮ ਕਰਕੇ ਉਹਨਾਂ ਨੂੰ 5 ਮਿੰਟ ਸੇਕ ਲਿਓ ਤੇ ਖਾ ਕੇ ਮੈਨੂੰ ਜ਼ਰੂਰ ਦੱਸਿਓ। ਬਾਏ।